ਹਿੰਦੂਆਂ ਦੇ ਵੱਡੇ ਨੇਤਾ ਜਿਹੜੇ ਬਣਦੇ ਆ, ਉਹਨਾਂ ਦੀ ਜਿਹੜੀ ਭਾਵਨਾਵਾਂ ਜਿਹੜੀਆਂ ਆਹਤ ਹੋਈਆਂ, ਜਿਹੜੀ ਕਾਗਜ਼ੀ ਭਾਵਨਾਵਾਂ ਹੈਗੀਆਂ, ਜਿਹੜੀ ਬਿਲਕੁਲ ਕਾਗਜ਼ੀ ਹੈ, ਉਹਦਾ ਮੈਂ ਤੁਹਾਨੂੰ ਦੱਸੂਗਾ ਵੀ ਕਾਗਜ਼ੀ ਕਿਉਂ ਹੈ। ਉਹਨਾਂ ਦੀ ਕਾਗਜ਼ੀ ਜਿਹੜੀ ਭਾਵਨਾਵਾਂ ਆਹਤ ਹੋਈਆਂ, ਉਹਨੂੰ ਲੈ ਕੇ ਇੱਕ ਦੂਜੇ ਤੋਂ ਹੋੜ ਮੱਚੀ ਹੋਈ ਹੈ ਵੀ ਮੈਂ ਤੇਰੇ ਤੋਂ ਵੱਡਾ ਹਿੰਦੂਵਾਦੀ, ਮੈਂ ਤੇਰੇ ਤੋਂ ਵੱਡਾ ਹਿੰਦੂਵਾਦੀ। ਹੁਣ ਇੱਕ ਕੋਲੋਂ ਮਾਫੀ ਮੰਗ ਲਈ, ਸਾਡੇ ਕੋਲੋਂ ਕਿਉਂ ਨਹੀਂ ਮੰਗੀ? ਉਹਦੇ ਤੋਂ ਮੰਗ ਲਈ, ਸਾਡੇ ਕੋਲੋਂ ਕਿਉਂ ਨਹੀਂ ਮੰਗੀ?
ਹੂੰ।
ਸਾਡੇ ਕੋਲ ਆਵੇ। ਇਹ ਪੰਜਾਹ ਸੱਠ ਬੰਦੇ ਆ ਪੂਰੇ ਪੰਜਾਬ ਦੇ ਵਿੱਚ, ਪੰਜਾਹ ਸੱਠ ਹੀ ਸੰਗਠਨ ਹੈ, ਜਿੰਨੇ ਬੰਦੇ ਉਨੇ ਸੰਗਠਨ। ਇਹ ਸਾਰੇ ਸੰਗਠਨਾਂ ਨੇ ਆਪਣੀ ਸਿਰਫ ਈਗੋ ਦਾ ਇੱਕ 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 ਈਗੋ ਨੂੰ ਪ੍ਰੈਸਟੀਜ ਇਸ਼ੂ ਬਣਾ ਲਿਆ ਇਹਨਾਂ ਨੇ ਵੀ ਇੱਕ ਦੂਜੇ ਤੋਂ ਵੱਧ ਕੇ ਆਪਾਂ ਦਿਖਾਣਾ ਹੈ। ਜਦ ਕਿ ਇਸ ਪੂਰੇ ਮਾਮਲੇ ਦੇ ਵਿੱਚ ਦੇਖੀਏ, ਰੂਪ ਧਾਰਨ ਕਰਨਾ ਹਿੰਦੁਸਤਾਨ ਦੀ ਬਹੁਤ ਪੁਰਾਣੀ ਪਰੰਪਰਾ ਹੈ।
ਗਲਤ ਨਹੀਂ?
ਨਹੀਂ।
ਸ਼ਾਰਟਸ ਪਾ ਕੇ ਪਹਿਲਾਂ ਵੀਡੀਓ, ਪਹਿਲਾਂ ਸ਼ਾਰਟਸ ਪਾਈਆਂ ਹੁੰਦੀਆਂ, ਉਸ ਤੋਂ ਬਾਅਦ ਕਾਲੀ ਮਾਤਾ ਦਾ ਰੂਪ ਧਾਰ ਲੈਣਾ ਗਲਤ ਨਹੀਂ?
ਹੂੰ ਨਹੀਂ, ਇਹਦੇ 'ਚ ਦੇਖੋ ਦੋ ਹਿੱਸੇ ਹੈ ਜੀ, ਇਸ ਗੱਲ ਦੇ ਹਿੱਸੇ ਦੋ ਹੈ, ਆਪਾਂ ਦੋਵੇਂ ਹਿੱਸਿਆਂ ਨੂੰ ਅੱਡ ਅੱਡ ਕਰਕੇ ਦੇਖਣਾ ਪੈਣਾ। ਪਹਿਲੀ ਗੱਲ ਤੇ ਜਿਹੜੀ ਮੈਂ ਪਹਿਲੀ ਜਿਹੜੀ ਮੈਂ ਸਪੈਸੀਫਿਕ ਗੱਲ ਕਰ ਰਿਹਾ, ਉਹ ਹੈਗੀ ਹੈ ਜੀ ਕਿ ਕਿਸੇ ਵੀ ਦੇਵੀ ਦੇਵਤਾ ਦਾ ਰੂਪ ਧਾਰਨ ਕਰਨਾ ਇੱਕ ਪੁਰਾਣੀ ਪਰੰਪਰਾ ਹੈ।
ਹੂੰ।
ਉਹ ਸਹੀ ਹੈ ਜਾਂ ਗਲਤ ਹੈ, ਉਹਦੇ ਤੇ ਤੇ ਡਿਸਕਸ਼ਨ ਹੋ ਸਕਦਾ ਹੈ ਵੀ ਚਲੋ ਜੀ ਇਹ ਚੀਜ਼ ਸਹੀ ਨਹੀਂ ਹੈ ਤੇ ਇਹਨੂੰ ਠੀਕ ਕਰਦੇ ਹਾਂ, ਫਲਾਣਾ ਕਰਦੇ ਹਾਂ, ਉਹ ਚੀਜ਼ਾਂ ਮੰਨੀਆਂ ਜਾ ਸਕਦੀਆਂ।
ਹੂੰ। ਹੂੰ।
ਇਹਦੇ ਦੋ ਅੱਡ ਅੱਡ ਰੂਪ ਹੈ ਜੀ ਇਸ ਗੱਲ ਦੇ। ਇੱਕ ਤੇ ਹੈਗੀ ਹੈ ਪਹਿਲੀ ਗੱਲ ਵੀ ਕੋਈ ਆਦਮੀ ਦੇਵੀ ਦੇਵਤਾ ਦਾ ਰੂਪ ਬਣਾ ਹੀ ਨਹੀਂ ਸਕਦਾ। ਜੇ ਕੋਈ ਇਹ ਗੱਲ ਕਹਿੰਦਾ ਹੋਵੇ ਵੀ ਕਿਸੇ ਵੀ ਦੇਵੀ ਦੇਵਤਾ ਦਾ ਰੂਪ ਬਣਾਉਣਾ ਗਲਤ ਹੈ, ਤੇ ਸਭ ਤੋਂ ਪਹਿਲਾਂ ਜਿਹੜੇ ਟੀਵੀ ਸੀਰੀਅਲ ਸਾਰੇ ਨੇ, ਇਹਨਾਂ ਨੂੰ ਛੂਟ ਕਿਉਂ ਹੈ? ਕਿੰਨੇ ਸੀਰੀਅਲ ਆ ਰਹੇ ਨੇ ਜੀ? ਰਾਮਾਨੰਦ ਸਾਗਰ ਦੀ ਵੀ ਰਾਮਾਇਣ ਆਈ ਹੈ, ਉਸ ਤੋਂ ਬਾਅਦ ਕਈ ਸਾਰੇ ਸੀਰੀਅਲ ਆਏ ਹੈ, ਲੋਕਾਂ ਨੇ ਬਹੁਤ ਪਸੰਦ ਕੀਤੇ ਹੈ।
ਹੂੰ ਹੂੰ।
ਦੂਜੀ ਗੱਲ, ਹਾਂਜੀ, ਹਾਂ, ਰਾਮਾਇਣ ਮੂਵੀ ਵੀ ਆ ਚੁੱਕੀ ਹੈ ਇੱਕ ਤੇ।
ਮੂਵੀ ਆ ਰਹੀ ਹੈ ਰਮਾਇਣ? ਮੂਵੀ ਆ ਰਹੀ ਹੈ ਰਮਾਇਣ? ਇੱਕ ਹੋਰ ਆ ਰਹੀ ਹੈ, ਉਹ ਆਦਿ ਪੁਰਸ਼ ਆਈ ਸੀ, ਹੁਣ ਰਮਾਇਣ ਆ ਰਹੀ ਹੈ, ਰਣਬੀਰ ਕਪੂਰ ਦੀ ਮੂਵੀ ਆ ਰਹੀ ਹੈ।
ਹਾਂ ਹਾਂ, ਹੁਣ ਰਿਤਿਕ ਕਪੂਰ ਦੀ ਰਾਮਾਇਣ ਆ ਰਹੀ ਹੈ।
ਹੂੰ।
ਹੁਣ ਕਿਆ ਰਿਤਿਕ ਕਪੂਰ ਦੇ ਖਿਲਾਫ ਪਰਚਾ, ਹਾਂਜੀ, ਰਣਬੀਰ ਕਪੂਰ ਸੌਰੀ, ਹੁਣ ਕਿਆ ਰਣਬੀਰ ਕਪੂਰ ਦੇ ਖਿਲਾਫ ਪਰਚਾ ਦਰਜ ਹੋਏਗਾ?
ਰਣਬੀਰ ਕਪੂਰ, ਰਣਬੀਰ ਕਪੂਰ ਦੀ ਆ ਰਹੀ। ਹੂੰ।
ਗੱਲ ਸਭ ਤੋਂ ਪਹਿਲਾਂ ਇਹ ਸਮਝਣ ਦੀ ਹੈ ਕਿ ਇਹ ਇੱਕ ਪਰੰਪਰਾ ਹੈ ਤੇ ਪਹਿਲੀ ਗੱਲ ਹੈ ਫੈਕਟ ਹੈ।
ਹੂੰ।
ਉਹਦਾ ਸਭ ਤੋਂ ਵੱਡਾ ਉਦਾਹਰਣ ਜਿਹੜਾ ਹੈਗਾ ਜੋ ਹੈ ਜੀ ਰਾਮਾਇਣ। ਇੰਡੋਨੇਸ਼ੀਆ 'ਚ ਕਿੰਨੇ ਸਾਲ ਤੋਂ ਰਾਮਾਇਣ, ਰਾਮਲੀਲਾ ਹੈ ਨਾ, ਰਾਮ ਜੀ ਦਾ ਰੂਪ ਬਣਾਉਣਾ, ਫਿਰ ਹਨੂਮਾਨ ਜੀ ਦਾ ਵੀ ਰੂਪ ਬਣਾਉਣਾ, ਉਹਦੇ 'ਚ ਸ਼ਿਵ ਜੀ ਮਹਾਰਾਜ ਦਾ ਵੀ ਰੂਪ ਬਣਾਇਆ ਜਾਂਦਾ।
ਚਲਦੀ। ਹੂੰ। ਹੂੰ।
ਆਮ ਰਾਮਲੀਲਾਵਾਂ ਆਪਾਂ ਸਾਰੀ ਜਗ੍ਹਾ ਦੇਖਦੇ ਹਾਂ, ਤੇ ਇਹ ਪਰੰਪਰਾ ਕੋਈ ਅੱਜ ਦੀ ਤੇ ਹੈ ਨਹੀਂ। ਰਾਮਾਇਣ ਦਾ ਵੀ ਤੁਸੀਂ ਇਤਿਹਾਸ ਦੇਖ ਲਓ, ਪੈਂਤੀ ਚਾਲੀ ਸਾਲ ਤੇ ਹੋਏ ਗਏ ਹੋਣੇ, ਤੀਹ ਪੈਂਤੀ ਸਾਲ। ਤੇ ਇੰਡੋਨੇਸ਼ੀਆ ਹੈ, ਥਾਈਲੈਂਡ ਹੈ। ਸਭ ਤੋਂ ਪਹਿਲੀ ਗੱਲ ਸਮਝਣ ਦੀ ਹੈ ਕਿ ਇਹ ਇੱਕ ਪਰੰਪਰਾ ਹੈ ਕਿਸੇ ਵੀ ਦੇਵੀ ਦੇਵਤਾ ਦਾ ਰੂਪ ਬਣਾਉਣਾ। ਇਹ ਤੇ ਹੋਈ ਜੀ ਇੱਕ ਗੱਲ।
ਹੂੰ। ਹੂੰ।
ਹੁਣ ਆਉਂਦੇ ਆ ਦੂਜੀ ਗੱਲ ਤੇ ਜੀ।
ਹੂੰ।
ਦੂਜੀ ਗੱਲ ਹੈ ਕਿ ਦੇਵੀ ਦੇਵਤਾ ਦਾ ਰੂਪ ਬਣਾ ਕੇ ਤੁਸੀਂ ਪਰਫਾਰਮ ਕਿਆ ਕੀਤਾ।
ਹੂੰ। ਹੂੰ।
ਐਕਟ ਕਿਆ ਕੀਤਾ, ਤੁਹਾਡੀ ਇੰਟੈਂਸ਼ਨ ਕਿਆ ਹੈ।
ਹੂੰ
ਅਗਰ ਮੰਨ ਲਓ ਮੈਂ ਹੈਗਾ ਜੀ, ਹੁਣ ਮੈਂ ਸ਼ਿਵਜੀ ਮਹਾਰਾਜ ਦਾ ਰੂਪ ਬਣਾ ਲਵਾਂ, ਰੂਪ ਬਣਾ ਕੇ ਮੈਂ ਬੈਠਾ ਹੀ ਹਾਂ, ਆਮ ਟੀਵੀ ਸੀਰੀਅਲਸ ਲੋਕ ਬਣਾਉਂਦੇ ਆ ਜਾਂ ਆਮ ਜਗਰਾਤਿਆਂ 'ਚ ਜਿਹੜੇ ਹੁੰਦੇ ਨੇ ਸ਼ੋਜ਼ ਹੁੰਦੇ ਨੇ ਜਿਹੜੇ, ਉਹ ਉਹ ਤੇ ਤੁਸੀਂ ਦੇਖਦੇ ਹੋ ਨਾ ਕਿੰਨੇ ਨੀਵੇਂ ਲੈਵਲ ਦੇ ਆ।
ਹੂੰ ਬਣਾਉਂਦੇ ਆ ਲੋਕ। ਹੂੰ
ਉੱਥੇ ਤੇ ਭੋਲੇਨਾਥ ਨੂੰ ਨਚਾਇਆ ਜਾਂਦਾ, ਗਾਣੇ ਬਣੇ ਹੋਏ ਆ, ਭੋਲਾ ਨਿਊ ਮਟਕਾ ਹੈ, ਭੋਲਾ ਨਿਊ ਮਟਕਾ ਹੁੰਦੇ ਆ ਨਾ ਜੀ, ਸਮਾਜ ਦੇ ਸਾਹਮਣੇ ਹੁੰਦੇ ਆ, ਸੁਸਾਇਟੀ ਦੇ ਸਾਹਮਣੇ ਹੁੰਦੇ ਆ।
ਹਾਂਜੀ। ਹੂੰ ਹੂੰ
ਤੁਸੀਂ ਦੇਖਿਆ ਕਿਸੇ ਨੂੰ ਅੱਜ ਤੱਕ ਕਿਸੇ ਨੂੰ ਟੋਕਦੇ ਹੋਏ ਵੀ ਆ ਸ਼ਿਵ ਜੀ ਕਿਉਂ ਨਚਾ ਰਹੇ ਹੋ ਭਾਈ ਤੁਸੀਂ? ਗੱਲਾਂ ਦੋ ਆ, ਮੈਂ ਫਿਰ ਉਸੇ ਗੱਲ ਤੇ ਆ ਰਿਹਾ। ਇੱਕ ਤੇ ਹੈਗੀ ਆ ਪਰੰਪਰਾ ਔਰ ਦੂਜੀ ਹੈਗੀ ਆ ਪਰੰਪਰਾ ਚ ਆਈ ਹੋਈ ਬੁਰਾਈ।
ਹੂੰ ਹੂੰ
ਸ਼ਿਵ ਜੀ ਮਹਾਰਾਜ ਨੂੰ ਨਚਾਣਾ, ਸ਼ਿਵ ਕੋਈ ਬਣ ਕੇ ਸ਼ਿਵ ਬਣ ਕੇ ਨੱਚਦਾ ਹੈ, ਉਹ ਵਾਕਈ ਬੇਅਦਬੀ ਹੈ, ਉਹਦੇ ਤੇ ਰੋਕ ਲੱਗਣੀ ਚਾਹੀਦੀ ਹੈ।
ਹੂੰ
ਲੇਕਿਨ ਤੁਸੀਂ ਅਗਰ ਇਹ ਚੀਜ਼ ਨੂੰ ਦੇਖੋਗੇ, ਉਹਦੇ ਤੇ ਰੋਕ ਤੇ ਅੱਜ ਤੱਕ ਉੱਨੀ ਸੌ ਸੰਤਾਲੀ ਦਾ ਤੋਂ ਕਨਸਟੀਟਿਊਸ਼ਨ ਉੱਨੀ ਸੌ ਪੰਜਾਹ ਤੋਂ ਜਾਂ ਅਠਾਈ ਤੋਂ ਲਗਭਗ ਇੱਥੇ ਕਨਸਟੀਟਿਊਸ਼ਨ ਲਾਗੂ ਹੋਇਆ ਜੀ ਇੰਡੀਆ ਦਾ, ਜਦ ਤੋਂ ਲੈ ਕੇ ਅੱਜ ਤੱਕ ਕਿਸੇ ਵੀ ਇੱਕ ਧਾਰਮਿਕ ਵਿਅਕਤੀ ਨੇ ਕਦੇ ਵੀ ਅੱਜ ਤੱਕ ਨਾ ਤੇ ਸੁਪਰੀਮ ਕੋਰਟ 'ਚ ਪੀ I L ਪਾਈ, ਨਾ ਗਵਰਨਮੈਂਟ ਨੂੰ ਕੋਈ ਅੱਜ ਤੱਕ ਕੋਈ ਐਸੀ ਚਿੱਠੀ ਲਿਖ ਕੇ ਦਿੱਤੀ ਕਿ ਭਈ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ।
ਹੂੰ ਹੂੰ
ਠੀਕ ਹੈ ਨਾ ਜੀ? ਤੇ ਦੋ ਗੱਲਾਂ ਹੈ ਜੀ, ਇੱਕ ਤੇ ਪਰੰਪਰਾ ਹੈਗੀ ਹੈ ਔਰ ਇੱਕ ਪਰੰਪਰਾ ਦੇ ਵਿੱਚ ਆਈ ਹੋਈ ਬੁਰਾਈ ਹੈ, ਤੇ ਬੁਰਾਈ ਨੂੰ ਦੂਰ ਕਰਨਾ ਚਾਹੀਦਾ ਨਾ ਜੀ।
ਹੂੰ ਹੂੰ
ਹੁਣ ਤੁਸੀਂ ਕਹਿ ਰਹੇ ਹੋ ਸ਼ਾਰਟਸ ਪਾ ਕੇ, ਦੇਖੋ ਅੱਜ ਅੱਜ ਦਾ ਜ਼ਮਾਨਾ ਬਹੁਤ ਮਾਡਰਨ ਹੈ ਜੀ, ਬਹੁਤ ਜ਼ਿਆਦਾ ਹੈ, ਔਰ ਹੋ ਸਕਦਾ ਉਸ ਜ਼ਮਾਨੇ ਤੋਂ ਘੱਟ ਹੀ ਮਾਡਰਨ ਹੋਵੇ ਜਿਸ ਜ਼ਮਾਨੇ ਦੀ ਆਪਾਂ ਜੇ ਆਪਾਂ ਪਿੱਛੇ ਜਾਂਦੇ ਹਾਂ ਥੋੜਾ ਜਿਹਾ ਹੋਰ।
ਹੂੰ ਪੁਰਾਣੇ ਜ਼ਮਾਨੇ ਤੋਂ ਘੱਟ ਮਾਡਰਨ ਹੈ।
ਹਾਂ, ਘੱਟ ਮਾਡਰਨ ਹੈ ਜੀ, ਘੱਟ ਹੈ, ਆਈ ਰਿਪੀਟ ਘੱਟ ਹੈ ਜੀ, ਬਹੁਤ ਘੱਟ ਹੈ। ਇੱਕ ਲੇਡੀ ਨੇ ਸ਼ੋਰਟ ਪਾਈ ਹੈ, ਸ਼ੋਰਟ ਪਾਣੀ ਤੋਂ ਬਾਅਦ ਸ਼ੋਰਟ ਪਾਉਣ ਤੋਂ ਬਾਅਦ ਉਹਨੇ ਮਹਾਕਾਲੀ ਦਾ ਰੂਪ ਧਾਰਨ ਕੀਤਾ। ਜਦੋਂ ਮਹਾਕਾਲੀ ਦਾ ਉਹਨੇ ਰੂਪ ਧਾਰਨ ਕੀਤਾ, ਉਸ ਤੋਂ ਬਾਅਦ ਉਹਨੇ ਕਿਆ ਗਲਤ ਕੀਤਾ, ਬਸ ਮੈਂ ਉਹ ਜਾਣਨਾ ਚਾਹੁੰਦਾ ਹਾਂ ਜੀ।
ਹੂੰ
ਅਗਰ ਉਸ ਰੂਪ ਬਣਾਉਣ ਤੋਂ ਬਾਅਦ ਉਹਨੇ ਕੋਈ ਗਲਤ ਚੀਜ਼ ਕੀਤੀ ਹੈ, ਕੋਈ ਗਲਤ ਐਕਟ ਕੀਤਾ ਹੈ, ਤੇ ਉਹਦੀ ਗਲਤੀ ਹੈ। ਅਗਰ ਉਹਨੇ ਉਸ ਕਾਲੀ ਦਾ ਰੂਪ ਧਾਰਨ ਕਰਨ ਤੋਂ ਬਾਅਦ ਕੋਈ ਗਲਤ ਚੀਜ਼ ਨਹੀਂ ਕੀਤੀ ਤੇ ਉਹਦੀ ਗਲਤੀ ਕਿਵੇਂ ਹੋ ਸਕਦੀ ਹੈ? ਕਿਵੇਂ ਕੋਈ ਕਹਿ ਸਕਦਾ ਹੈ ਕਿ ਚੀਜ਼ ਗਲਤ ਹੈ?
ਬਿਲਕੁਲ ਵੀ ਨਹੀਂ ਗਲਤ।
ਨਹੀਂ, ਤੁਸੀਂ ਮੈਨੂੰ ਦੱਸ ਸਕਦੇ ਹੋ, ਕੋਈ ਹੋਰ ਦੱਸ ਦੇਵੇ।
ਹੂੰ
ਇੰਨੇ ਸਾਰੇ ਹਿੰਦੂ ਲੀਡਰ ਹੈ, ਦੱਸਣ ਕਿ ਉਹਨਾਂ ਨੇ ਕਾਲੀ ਬਣਨ ਤੋਂ ਬਾਅਦ ਕਿਆ ਕੀਤਾ।
ਦੇਖੋ ਜੀ, ਜ਼ਰੂਰ ਮੈਂ ਨਹੀਂ ਕਹਿੰਦਾ, ਸਨਾਤਨੀ ਵੀ ਸਾਡੇ ਬਹੁਤ ਦੋਸਤ ਆ, ਮੈਂ ਨਹੀਂ ਕਹਿੰਦਾ ਵੀ ਸਾਡਾ ਧਰਮ ਨਹੀਂ ਹੈ ਜਾਂ ਕੁਝ ਵੀ ਨਹੀਂ ਆ, ਪਰ ਦੂਜੇ ਪਾਸੇ ਮੈਂ ਆਪਣੇ ਜੇ ਸਿੱਖ ਧਰਮ ਦੀ ਗੱਲ ਕਰਾਂ, ਸਾਡੇ 'ਚ ਤਾਂ ਰੂਪ ਧਾਰ ਹੀ ਨਹੀਂ ਸਕਦੇ, ਉਸ ਚੀਜ਼ ਨੂੰ ਗਲਤ ਹੀ ਕਿਹਾ ਜਾਂਦਾ।
ਹਾਂਜੀ, ਬਿਲਕੁਲ
ਮੈਂ ਉਸ ਹਿਸਾਬ ਨਾਲ ਤਾਂ ਮੈਂ ਕਵਾਂਗਾ, ਮੈਂ ਤਾਂ ਗਲਤ ਹੀ ਕਵਾਂਗਾ, ਪਰ ਹਾਂ ਮੈਂ ਤੁਹਾਨੂੰ ਤਾਂ ਪੁੱਛ ਰਿਹਾ ਵੀ ਤੁਹਾਡੇ ਹਿਸਾਬ ਨਾਲ ਕੀ ਹੈ।
ਬਿਲਕੁਲ ਬਿਲਕੁਲ।
ਦੇਖੋ ਮੈਂ ਹਾਂ ਠੀਕ ਹੈ, ਦੇਖੋ ਅਗਰ ਤੁਸੀਂ ਐਜ਼ ਅ ਸਿੱਖ ਦੇਖਦੇ ਹੋ, ਸਿੱਖ ਧਰਮ ਦੇ ਵਿੱਚ ਇੱਕ ਵੀ ਇਕੱਲਾ ਉਦਾਹਰਨ ਨਹੀਂ ਹੈ,
ਹੂੰ ਹੂੰ ਕੋਈ ਵੀ ਉਦਾਹਰਨ ਨਹੀਂ, ਹੂੰ
ਇੱਕ ਵੀ ਐਗਜ਼ਾਮਪਲ ਨਹੀਂ ਹੈ ਕਿ ਕਿਸੇ ਵੀ ਬੰਦੇ ਨੇ, ਕਿਸੇ ਸਿੱਖ ਨੇ ਕੋਈ ਰੂਪ ਧਾਰਨ ਕੀਤਾ ਹੋਵੇ।
ਫਿਲਮ ਫਿਲਮ ਵੀ ਆਈ ਸੀ ਨਾਨਕ ਸ਼ਾਹ ਫਕੀਰ, ਉਸ ਦਾ ਵੀ ਵਿਰੋਧ ਹੋਇਆ ਸੀ, ਜਦ ਕਿ ਉਹਦੇ 'ਚ ਚਲੋ ਗੁਰੂ ਨਾਨਕ ਸਾਹਿਬ ਉਸ ਤਰੀਕੇ ਨਾਲ ਪਹਿਲਾਂ ਆਇਆ ਸੀਗਾ ਵੀ ਪੋਰਟਰੇ ਕੀਤੇ ਗਿਆ, ਫਿਰ ਉਹਨਾਂ ਨੇ ਹਟਾ ਵੀ ਦਿੱਤਾ ਸੀ ਉਸਨੂੰ, ਪਰ ਉਸ ਦਾ ਵਿਰੋਧ ਵੀ ਪੂਰਾ ਆਇਆ ਸੀ।
ਹੋਇਆ ਜੀ ਵਿਰੋਧ ਉਹਦਾ? ਹਾਂ ਬਿਲਕੁਲ, ਮੈਂ ਉਹੀ ਗੱਲ ਕਹਿ ਰਿਹਾ ਜੀ।
ਹੂੰ
ਅੱਜ ਤੱਕ ਇੱਕ ਵੀ ਇਕੱਲਾ ਐਸਾ ਐਗਜ਼ਾਮਪਲ ਨਹੀਂ ਹੈ ਸਿੱਖ ਸਿੱਖ ਧਰਮ ਦੇ ਵਿੱਚ ਵੀ ਕਿਸੇ ਨੇ ਕਿਸੇ ਦਾ ਰੂਪ ਧਾਰਨ ਕੀਤਾ ਹੋਵੇ, ਹੈ ਹੀ ਨਹੀਂ।
ਹੂੰ ਹੂੰ
ਤੇ ਉਹਨਾਂ ਸਿੱਖ ਧਰਮ ਦੀ ਮਰਿਆਦਾ ਹੈ ਜੀ।
ਹੂੰ
ਇਸੇ ਤਰ੍ਹਾਂ ਇਸਲਾਮ 'ਚ ਵੀ ਮਰਿਆਦਾ ਹੈਗੀ ਹੈ ਵੀ ਤੁਸੀਂ ਇੱਕ ਸਕੈਚ ਵੀ ਨਹੀਂ ਬਣਾ ਸਕਦੇ ਮੁਹੰਮਦ ਸਾਹਿਬ ਦਾ, ਹੈ ਨਾ ਜੀ।
ਨਹੀਂ ਧਾਰ ਸਕਦੇ ਹਾਂ, ਫੋਟੋ ਵੀ ਕੋਈ ਨਹੀਂ ਹੈਗੀ ਉਹਨਾਂ ਦੀ। ਹੂੰ
ਲੇਕਿਨ ਇੱਥੇ ਤੇ ਇੱਥੇ ਤੇ ਸਦੀਆਂ ਪੁਰਾਣੀ ਪਰੰਪਰਾ ਹੈ।
ਹੂੰ
ਤੁਸੀਂ ਕਹਿ ਰਹੇ ਹੋ ਗਲਤ ਹੈ, ਠੀਕ ਹੈ, ਤੁਸੀਂ ਆਪਣੇ ਹਿਸਾਬ ਨਾਲ ਬਿਲਕੁਲ ਠੀਕ ਕਹਿ ਰਹੇ ਹੋ, ਮੈਂ ਵੀ ਕਹਿੰਦਾ ਗਲਤ ਹੈ, ਮੈਂ ਕੋਈ ਠੀਕ ਨਹੀਂ ਕਹਿ ਰਿਹਾ ਜੀ ਇਸ ਚੀਜ਼ ਨੂੰ।
ਹੂੰ ਹੂੰ
ਮੈਂ ਸ਼ੈਵ ਧਰਮ ਦਾ ਮੰਨਣ ਵਾਲਾ ਹਾਂ ਜੀ। ਮੇਰਾ ਤਾਂ ਇਹ ਸਿੱਧਾ ਸਾਡੀ ਸਿੱਧੀ ਜੀ ਥੋਟ ਹੈ, ਸ਼ਿਵ ਜੀ ਪਰ ਮਹਾਰਾਜ ਦਾ ਰੂਪ ਕਿਸੇ ਨੂੰ ਧਾਰਨ ਨਹੀਂ ਕਰਨਾ ਚਾਹੀਦਾ ਭਾਈ, ਨਹੀਂ ਕਰਨਾ ਚਾਹੀਦਾ।
ਬਿਲਕੁਲ ਵੀ ਨਹੀਂ ਕਰਨਾ ਚਾਹੀਦਾ।
ਲੇਕਿਨ ਇੱਥੇ ਹਿੰਦੁਸਤਾਨ 'ਚ ਜਿਹੜਾ ਸਨਾਤਨ ਜਿਹਨੂੰ ਧਰਮ ਕਹਿੰਦੇ, ਇਹਦੇ ਸਦੀਆਂ ਪੁਰਾਣੀ ਇਹ ਪਰੰਪਰਾ ਹੈਗੀ ਹੈ।
ਹੂੰ
ਜਨਮਾਸ਼ਟਮੀ ਹੁੰਦੀ ਹੈ, ਛੋਟੇ ਛੋਟੇ ਬੱਚਿਆਂ ਨੂੰ ਕ੍ਰਿਸ਼ਨ ਨਹੀਂ ਬਣਾਉਂਦੇ, ਉਹਨਾਂ ਦੀ ਪੂਜਾ ਨਹੀਂ ਕਰਦੇ ਕ੍ਰਿਸ਼ਨ ਬਣਾ ਕੇ।
ਕ੍ਰਿਸ਼ਨ ਬੰਦੇ। ਹੂੰ
ਦੂਜੀ ਗੱਲ ਦੇਖੋ, ਕਹਿਣ ਦੀ ਗੱਲ ਹੈ ਨਾ ਵੀ ਹਿੰਦੁਸਤਾਨ ਦੇ ਵਿੱਚ ਅੱਠ ਸੌ ਸਾਲ ਬਾਅਦ ਇੱਕ ਹਿੰਦੂ ਹਿਰਦੈ ਸਮਰਾਟ ਰਾਜਾ ਮਿਲਿਆ ਸਾਨੂੰ ਨਰਿੰਦਰ ਮੋਦੀ ਦੇ ਰੂਪ 'ਚ, ਕਹਿੰਦੇ ਆ ਨਾ ਜੀ ਲੋਕ,
ਹੂੰ ਕਹਿੰਦੇ ਕਿ ਰਾਮ ਮੰਦਿਰ ਬਣਵਾਤਾ ਉਹਨਾਂ ਨੇ।
ਹਨਾ, ਰਾਮ ਮੰਦਿਰ ਬਣਵਾਇਆ।
ਹੂੰ
ਉਹੀ ਨਰਿੰਦਰ ਮੋਦੀ ਦੁਸ਼ਹਿਰੇ ਦੇ ਵਿੱਚ ਥਾਲ 'ਚ ਹੱਥ 'ਚ ਥਾਲ ਫੜ ਕੇ ਦੀਵਾ ਜਗਾ ਕੇ ਉੱਥੇ ਜਿਹੜੇ ਰਾਮਚੰਦਰ ਬਣੇ ਹੁੰਦੇ ਆ, ਭੇਖ ਧਾਰਨ ਕੀਤਾ ਹੁੰਦਾ ਰਾਮਚੰਦਰ ਜੀ ਦਾ, ਉਹਦੀ ਆਰਤੀ ਕਰਦੇ ਹੁੰਦੇ ਆ।
ਆਰਤੀ ਕਰ।
ਯੋਗੀ ਆਦਿੱਤਿਆਨਾਥ ਕਿਹਾ ਜਾਂਦਾ ਨਾ, ਧਰਮ ਆਦਿੱਤਿਆ ਯੋਗੀ, ਵੀ ਯੋਗੀ ਜਿਹੜਾ ਯੋਗੀ ਜਿਹੜਾ ਉਹ ਧਰਮ ਦੇ ਆਦਿੱਤਿਆ, ਸੂਰਜ ਹੈ ਧਰਮ ਦੇ, ਉਹ ਖੁਦ ਉੱਥੇ ਥਾਲ ਲੈ ਕੇ ਪੂਜਾ ਕਰਦੇ ਆ।
ਹੂੰ ਹੂੰ
ਗੱਲ ਮਸਲਾ ਬੇਕਾਰ ਉਲਝਾਇਆ ਹੋਇਆ ਹੈ। ਗੱਲ ਸਿਰਫ ਇੰਨੀ ਹੈ ਕਿ ਅਗਰ ਕੋਈ ਰੂਪ ਧਾਰਨ ਕਰਕੇ ਕੋਈ ਗਲਤ ਕੰਮ ਕਰਦਾ ਹੈ ਤੇ ਉਹ ਚੀਜ਼ ਵਾਕਈ ਗਲਤ ਹੈ, ਉਹਨੂੰ ਕੋਈ ਚੰਗਾ ਨਹੀਂ ਕਹਿ ਸਕਦਾ, ਉਹਨੂੰ ਕੋਈ ਜਸਟੀਫਾਈ ਨਹੀਂ ਕਰ ਸਕਦਾ।
ਹੂੰ
ਲੇਕਿਨ ਤੁਸੀਂ ਇੱਕ ਇੱਕ ਪਰੰਪਰਾ ਦਾ ਹੀ, ਇੱਕ ਐਸੀ ਪਰੰਪਰਾ ਦਾ ਵਿਰੋਧ ਕਰ ਰਹੇ ਹੋ ਵੀ ਉਹ ਵੀ ਡਬਲ ਸਟੈਂਡਰਡ ਨਾਲ ਕਰ ਰਹੇ ਹੋ।
ਹੂੰ
ਵੀ ਪਾਇਲ ਨੇ ਕਰ ਲਿਆ ਤੇ ਗਲਤ ਹੈ, ਕੋਈ ਹੋਰ ਐਕਟਰ ਕਰੇ, ਜਿਹੜੇ ਇੰਨੇ ਸਾਰੇ ਸੀਰੀਅਲਸ ਬਣਦੇ ਆ, ਜਗਰਾਤਿਆਂ 'ਚ ਦੇਖੋ ਕਿੰਨਾ ਗੰਦ ਪਾਉਂਦੇ ਆ ਲੋਕੀ, ਉੱਥੇ ਕੁਝ ਨਹੀਂ ਕਹਿਣਾ। ਵੀ ਤੁਸੀਂ ਕਿਉਂ ਚੂਜ਼ ਹੀ ਕਿਉਂ ਹੋ ਰਹੇ ਹੋ? ਤੁਸੀਂ ਤੁਸੀਂ ਇੱਕ ਹੀ ਤੇ ਪੁਆਇੰਟ ਕਿਉਂ ਹੈ?
ਹੂੰ
ਕਿੰਨੇ ਜਗਰਾਤੇ ਹੁੰਦੇ ਜੀ ਪੰਜਾਬ 'ਚ, ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਕਿਸੇ ਨਾ ਕਿਸੇ ਨੂੰ ਰੋਕਿਆ ਹੋਵੇ ਜੀ ਅੱਜ ਤੱਕ?
ਹੂੰ
ਕੋਈ ਰੋਕਦਾ ਹੀ ਨਹੀਂ ਹੈ ਜੀ ਕਿਤੇ ਵੀ। ਹੁਣ ਹੁਣ ਕਾਵੜ ਯਾਤਰਾ ਚੱਲ ਰਹੀ ਹੈ।
ਮੈਂ ਕਾਵੜ ਯਾਤਰਾ ਤੇ ਆਉਣ ਲੱਗਾ ਸੀਗਾ, ਤਸਵੀਰਾਂ ਦੇਖੀਆਂ ਹੋਣੀਆਂ ਤੁਸੀਂ ਵੀ ਬਹੁਤ।
ਹਾਂਜੀ ਹਾਂ
ਚਲੋ ਮੈਂ ਵਧੀਆ ਤਸਵੀਰਾਂ ਵੀ ਕਹਿੰਦਾ, ਪੰਜਾਬ ਦੇ ਵਿੱਚ ਇੱਕ ਵਧੀਆ ਤਸਵੀਰ ਵੀ ਆਈ ਜਿਸ ਦੇ ਵਿੱਚ ਇੱਕ ਕਾਵੜੀਏ ਨੇ ਇੱਕ ਵਿਅਕਤੀ ਦੀ ਜਾਨ ਵੀ ਬਚਾਈ ਆ, ਉਹ ਅੱਛੀ ਗੱਲ ਹੈ ਹਾਂ, ਪਰ ਦੂਜੇ ਪਾਸੇ ਤਸਵੀਰਾਂ ਕੁਝ ਹੋਰ ਵੀ ਆ ਰਹੀਆਂ ਵੀ ਰੈਸਟੋਰੈਂਟ ਤੋੜੇ ਜਾ ਰਹੇ ਨੇ, ਉੱਥੇ ਲੋਕ ਜਿਹੜੀਆਂ ਨੇ ਕੁੜੀਆਂ ਤੱਕ ਨਚਾਈ, ਸਟੇਜ ਬਣਾ ਕੇ ਕੁੜੀਆਂ ਤੱਕ ਨਚਾਈ ਜਾ ਰਹੀਆਂ।
ਹਾਂਜੀ ਹਾਂਜੀ ਹਾਂ ਜੀ, ਸੈਲੂਟ ਹੈ ਉਹਨਾਂ ਨੂੰ। ਹਾਂ ਹਾਂਜੀ ਹਾਂ ਹਾਂ ਬਿਲਕੁਲ।
ਕਾਵੜ ਦੇ ਦੋ ਰੂਪ ਹੈ। ਇਸ ਟਾਈਮ ਬੁਰਾਈ ਦੀ ਗੱਲ ਕਰ ਰਹੇ ਹਾਂ ਆਪਾਂ।
ਹੂੰ।
ਹੁਣ ਕਾਵੜ ਤੇ ਗਲਤ ਨਹੀਂ ਹੈ, ਕਾਵੜ ਸਹੀ ਹੈ।
ਕਾਵੜ ਤਾਂ ਚੰਗੀ।
ਇਸੇ ਤਰ੍ਹਾਂ ਮੈਂ ਪਰੰਪਰਾ ਵੀ ਕਹਿ ਰਿਹਾ, ਪਰੰਪਰਾ ਸਹੀ ਹੈ, ਪਰੰਪਰਾ ਗਲਤ ਨਹੀਂ ਹੈ।
ਹੂੰ।
ਪਰੰਪਰਾ ਦੇ ਵਿੱਚ ਆਈਆਂ ਹੋਈਆਂ ਬੁਰਾਈਆਂ ਗਲਤ ਹੈ। ਜਿਵੇਂ ਹੁਣ ਕਾਵੜ ਹੈ, ਲੋਕੀ ਹੁਣ ਕਾਵੜ ਲੈ ਕੇ ਆ ਰਹੇ ਨੇ, ਬਤੇਰੀ ਜਗ੍ਹਾ ਦੇਖੋ ਲੋਕਾਂ ਦੇ ਨਾਲ ਗਲਤ ਵੀ ਹੋਇਆ ਹੈ।
ਹੂੰ।
ਇੱਕ ਹਿੰਦੂ ਭੈਣ ਦਾ ਉਹ ਵੀ ਤੋੜਤਾ ਇਹਨਾਂ ਨੇ, ਢਾਬਾ ਵੀ ਤੋੜਤਾ, ਜਿਹੜੀ ਵਿਚਾਰੀ ਭੈਣ ਨੇ ਕੱਲੀ ਨੇ ਕਿੰਨੇ ਸਾਲ ਮਿਹਨਤ ਕਰਕੇ ਕੋਈ ਕੋਈ ਚੀਜ਼ ਬਣਾਉਂਦਾ ਹੈ।
ਹਾਂ। ਹੂੰ। ਹੂੰ।
ਦੂਜਾ ਫਿਰ ਸ਼ੋਭਾ ਯਾਤਰਾਵਾਂ, ਜਦ ਜਦ ਕਾਵੜ ਲੈ ਕੇ ਜਾਂਦੇ ਆ, ਸ਼ੋਭਾ ਯਾਤਰਾ ਚੱਲਦੀਆਂ, ਉਸ ਟਾਈਮ ਕੁੜੀਆਂ ਨੇ ਕੈਸੇ ਕੱਪੜੇ ਪਾ ਕੇ ਕਿੰਨੇ ਭੂੰਡੇ ਤਰੀਕੇ ਨਾਲ ਗਲਤ ਗਾਣਿਆਂ ਦੇ ਉੱਪਰ ਮਤਲਬ ਸੈਕਸੁਅਲ ਡਾਂਸ ਕੀਤਾ ਜਾਂਦਾ ਹੈ। ਉਸ ਪਾਸੇ ਕਿਸੇ ਦਾ ਖਿਆਲ ਨਹੀਂ ਹੈ। ਮੈਂ ਤੁਹਾਨੂੰ ਇੱਕ ਵਾਕਿਆ ਦੱਸਦਾ ਜੀ। ਮੇਰੀ ਜਾਣਕਾਰ ਹੈ, ਸਾਧਵੀ ਜੀ ਹੈਗੀ ਹੈ, ਯੂਪੀ ਦੇ ਇੱਕ ਮੰਦਿਰ ਦੇ ਵਿੱਚ ਉਹ ਉਹਨਾਂ ਦਾ ਸਥਾਨ ਸੀਗਾ, ਉੱਥੇ ਮੇਲਾ ਭਰਿਆ।
ਹੂੰ। ਹੂੰ।
ਮੇਲਾ ਭਰਨ ਤੋਂ ਬਾਅਦ ਮੰਦਿਰ ਦੇ ਅੰਦਰ, ਕੰਪਲੈਕਸ ਦੇ ਅੰਦਰ, ਜਿਵੇਂ ਆਪਾਂ ਇੱਥੇ ਮਾਂ ਬਗਲਾ ਮੁਖੀ ਮੰਦਿਰ 'ਚ ਬੈਠੇ ਹਾਂ, ਇਸੇ ਕੰਪਲੈਕਸ ਦੇ ਅੰਦਰ ਗੰਦੇ ਗੀਤਾਂ ਤੇ ਕੁੜੀਆਂ ਨਚਾਈਆਂ ਗਈਆਂ।
ਮੰਦਿਰ ਦੇ ਅੰਦਰ। ਹੂੰ।
ਸਾਧਵੀ ਨੇ ਵਿਰੋਧ ਕੀਤਾ, ਸਾਧਵੀ ਜੀ ਨੇ, ਪੂਰੇ ਪਿੰਡ ਨੇ ਮਿਲ ਕੇ ਸਾਧਵੀ ਜੀ ਦਾ ਸਮਾਨ ਚੱਕ ਕੇ ਬਾਹਰ ਸੁੱਟਤਾ। ਉਹ ਸਾਧਵੀ ਜੀ ਮੇਰੇ ਕੋਲ ਇੱਥੇ ਵੀ ਆ ਕੇ ਗਈ ਹੈ ਵੀ ਸਵਾਮੀ ਜੀ ਤੁਸੀਂ ਕੁਝ ਕਰੋ। ਵੀ ਇੱਕ ਪਾਸੇ ਤਾਂ ਇੰਨਾ ਘਾਣ ਹੈ ਧਰਮ ਦਾ, ਔਰ ਇੱਕ ਪਾਸੇ ਇੱਕ ਉਹ ਲੜਕੀ ਹੈ ਜਿਹਨੇ ਵੇਸ ਬਣਾਉਣ ਤੋਂ ਬਾਅਦ ਕੁਝ ਵੀ ਗਲਤ ਨਹੀਂ ਕੀਤਾ।
ਹੂੰ।
ਕਿਆ ਉਹਦੀ ਗਲਤੀ ਸਿਰਫ ਇੰਨਾ ਹੈ ਕਿ ਉਹ ਜਾਟ ਹੈ? ਫਿਰ ਮੈਂ ਸਵਾਲ ਪੁੱਛੂੰਗਾ ਜੀ।
ਤੁਹਾਨੂੰ ਕੀ ਲੱਗ ਰਿਹਾ, ਉਹ ਜਾਟ ਨੇ ਤਾਂ ਟਾਰਗੇਟ ਕੀਤਾ ਯਾਰ?
ਮੈਨੂੰ ਹੋ ਸਕਦਾ ਹੈ ਜੀ। ਪਿਛਲੇ ਦਿਨੀ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਯਾਦਵ ਕਥਾਕਾਰ ਸੀਗਾ, ਯਾਦਵ ਕਥਾਕਾਰ ਦੀ ਦੀ ਹੈ ਸ਼ਿਖਾ ਕੱਟ ਦਿੱਤੀ ਗਈ, ਚੋਟੀ ਜਿਹਨੂੰ ਬੋਦੀ ਕਹ ਲਓ, ਚੋਟੀ ਕਹ ਲਓ, ਸ਼ਿਖਾ, ਓਰੀਜਨਲ ਨਾਮ ਇਹਦਾ ਸ਼ਿਖਾ ਹੈ, ਉਹਦੀ ਸ਼ਿਖਾ ਕੱਟੀ ਗਈ।
ਹੂੰ। ਹੂੰ।
ਉਹਨੂੰ ਚਲੋ ਮਾਰਾ ਕੁੱਟਿਆ ਤੇ ਹੈ ਹੀ, ਉਹਦੀ ਸ਼ਿਖਾ ਵੀ ਕੱਟਤੀ। ਸ਼ਿਖਾ ਕੱਟਣ ਤੋਂ ਬਾਅਦ ਜੈਸੇ ਆਰੋਪ ਹੈ ਵੀ ਇੱਕ ਮਹਿਲਾ ਦੇ ਮੂਤਰ ਦੇ ਨਾਲ, ਇੱਕ ਇਸਤਰੀ ਦੇ ਮਹਿਲਾ ਦੇ ਪਿਸ਼ਾਬ ਨਾਲ ਉਹਦੇ ਉੱਤੇ ਛਿੱਟੇ ਵੀ ਪਾਏ ਗਏ। ਤੇ ਕਿਆ ਐਸਾ ਹੀ ਤੇ ਨਹੀਂ ਹੈ?
ਜਦ
ਕਿਉਂਕਿ ਜਾਟ, ਹੁਣ ਜਾਟ ਜਾਟ ਜੇ ਕਮਿਊਨਿਟੀ ਦੀ ਆਪਾਂ ਗੱਲ ਕਰਦੇ ਹਾਂ, ਅੱਜ ਇਹ ਜਿੰਨਾ ਵੀ ਬੀਜੇਪੀ ਦਾ ਸਰਕਾਰੀ ਅਮਲਾ ਹੈ, ਬੀਜੇਪੀ ਦਾ ਜਿੰਨਾ ਵੀ ਹਿੰਦੂ ਹੈ, ਸਾਰਾ ਸਾਰਾ ਜਾਟਾਂ ਦੇ ਮਗਰ ਪਿਆ ਹੋਇਆ ਜੀ, ਸਾਰਾ ਟੋਟਲ।
ਹੂੰ।
ਕੋਈ ਇੱਕ ਅੱਧਾ ਹੋਏਗਾ ਤੇ ਹੋਏਗਾ ਕੋਈ ਬਚਿਆ ਹੋਇਆ, ਨਹੀਂ ਤੇ ਅਪਰੋਕਸੀਮੇਟ ਹੈ ਸਾਰੇ ਜਾਟਾਂ ਦੇ ਖਿਲਾਫ ਹੈ, ਹੈ ਨਾ ਜੀ?
ਸਾ ਸਾਰੇ ਮਗਰ ਪਏ। ਇਹ ਇਹ ਗੱਲ ਹੈ।
ਹਰਿਆਣਾ ਦੇ ਜਾਟਾਂ ਨੂੰ ਜਾ ਕੇ ਪੁੱਛੋ ਉਹਨਾਂ ਦੀ ਅੱਜ ਦੇ ਟਾਈਮ 'ਚ ਕਿਆ ਹਾਲਤ ਹੈ ਜੀ, ਕਿਆ ਹਾਲਤ ਇਹਨਾਂ ਨੇ ਕੀਤੀ ਹੈ ਸੋ ਕਾਲਡ ਹਿੰਦੂਵਾਦੀਆਂ ਨੇ। ਤੇ ਮੈਨੂੰ ਤਾਂ ਪੂਰਾ ਡਾਊਟ ਹੈ ਜੀ ਵੀ ਹੋ ਸਕਦਾ ਵੀ ਇਹ ਮਾਮਲਾ ਉਸੇ ਮਾਮਲੇ ਦੀ ਤਰ੍ਹਾਂ ਐਸਾ ਤਾਂ ਨਹੀਂ ਹੈ ਵੀ ਜਾਟ ਹੈ ਇਹਨੂੰ ਵੀ ਜਾਟ ਹੈ ਇਹਨੂੰ ਦੱਬ ਲਓ, ਕਿਉਂਕਿ ਜਾਟ ਸ਼ੂਦਰਾਂ 'ਚ ਹੀ ਆਉਂਦੇ ਆ ਨਾ ਜੀ, ਜਾਟ ਹੈ ਤੇ ਸ਼ੂਦਰ ਹੈ, ਅਗਰ ਵਰਣ ਵਿਵਸਥਾ ਨੂੰ ਮੰਨਦਾ ਹੈ ਤਾਂ ਫਿਰ ਸ਼ੂਦਰ ਹੈ।
ਹੂੰ। ਹੂੰ। ਇਹ ਤਾਂ ਚਲੋ ਉਹਨਾਂ ਨੇ ਮਿਹਨਤ ਕਰਕੇ ਆਪਣੇ ਆਪ ਨੂੰ ਅ, ਗੱਲ ਹੈ ਵੀ ਉੱਪਰ ਸੁਸਾਇਟੀ ਚ ਲੈ ਆਂਦਾ।
ਹਾਂ ਬਿਲਕੁਲ, ਨਹੀਂ ਤੇ ਅੱਜ ਵੀ ਤੁਸੀਂ ਜਾ ਕੇ ਦੇਖੋ ਉੱਤਰ ਪ੍ਰਦੇਸ਼ 'ਚ, ਬਿਹਾਰ 'ਚ ਜਾ ਕੇ ਦੇਖੋ ਨਾ ਜੀ, ਕਿੰਨਾ ਬੁਰਾ ਹਾਲ ਹੈ।
ਹੂੰ।
ਔਰ ਮੈਨੂੰ ਹੈਰਾਨਗੀ ਸਭ ਤੋਂ ਵੱਡੀ ਇਸ ਗੱਲ ਦੀ ਹੁੰਦੀ ਹੈ ਵੀ ਪੰਜਾਬ ਹੈਗਾ, ਤੁਸੀਂ ਪੰਜਾਬ ਨੂੰ ਪਲੇਗਰਾਉਂਡ ਕਿਉਂ ਬਣਾਇਆ ਹੋਇਆ?